ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਜੋ ਇੱਕ ਛੋਟਾ ਜਿਹਾ ਉਪਾਅ ਸਾਂਝਾ ਕਰਨ ਲੱਗੇ ਆ, ਉਹ ਇਹ ਨਮਕ ਦਾ ਉਪਾਅ ਜੋ ਕਦੇ ਵੀ ਫੇਲ ਨਹੀਂ ਹੋਇਆ। ਇਸ ਦੇ ਨਾਲ ਕਾਫੀ ਫਾਇਦਾ ਹੁੰਦਾ ਹੈ। ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਜੋ ਪੈਸਿਆਂ ਦੇ ਰਿਲੇਟਡ ਜੋ ਮੁਸ਼ਕਲ ਹੁੰਦੀ ਹੈ, ਪਰੇਸ਼ਾਨੀ ਆਉਂਦੀ ਹੈ ਪੈਸੇ ਨੂੰ ਲੈ ਕੇ, ਉਹ ਤਾਂ ਦੂਰ ਹੁੰਦੀ ਹੀ ਹੁੰਦੀ ਹੈ। ਤੇ ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਜੋ ਸਾਡੇ ਰਿਲੇਸ਼ਨ ਦੇ ਵਿੱਚ ਵਿਆਹ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਘਰ ਦੇ ਵਿੱਚ ਹਸਬੈਂਡ ਵਾਈਫ ਦੇ ਵਿੱਚ ਬਹੁਤ ਮੁਸ਼ਕਲ ਆਉਂਦੀਆਂ ਨੇ, ਪ੍ਰੋਬਲਮ ਆਉਂਦੀਆਂ ਨੇ, ਜਿਸ ਕਰਕੇ ਘਰ ਦੇ ਵਿੱਚ ਸਾਰਾ ਪਰਿਵਾਰ ਏ ਜਿਹੜਾ ਦੁਖੀ ਰਹਿੰਦਾ ਏ, ਜਾਂ ਜਿਨ੍ਹਾਂ ਦਾ ਕਹਿਣਾ ਹੁੰਦਾ ਏ ਕਿ ਸਾਡਾ ਲਾਈਫ ਪਾਰਟਨਰ ਸਾਡੀ ਕੇਅਰ ਨਹੀਂ ਕਰਦਾ, ਸਾਡੇ ਵੱਲ ਧਿਆਨ ਨਹੀਂ ਦਿੰਦਾ, ਸਾਡੇ ਕਹਿਣੇ ਤੋਂ ਬਾਹਰ ਏ, ਜਾਂ ਕਿਸੇ ਵੀ ਤਰ੍ਹਾਂ ਦੀ ਸਾਧ ਸੰਗਤ ਜੀ ਤੁਹਾਡੇ ਰਿਲੇਸ਼ਨ ਨੂੰ ਲੈ ਕੇ ਕੋਈ ਪ੍ਰੋਬਲਮ ਏ, ਤਾਂ ਜੋ ਇਹ ਨਮਕ ਦਾ ਉਪਾਅ ਏ, ਇਸ ਦੇ ਨਾਲ ਉਹ ਤੁਹਾਡੀਆਂ ਸਾਰੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਦੂਰ ਹੋ ਜਾਣਗੀਆਂ। ਤੇ ਸਭ ਤੋਂ ਵੱਡੀ ਖਾਸ ਗੱਲ ਸਾਧ ਸੰਗਤ ਜੀ, ਇਸ ਉਪਾਅ ਨੂੰ ਮਾਂ-ਬਾਪ ਆਪਣੇ ਬੱਚਿਆਂ ਦੇ ਲਈ ਤੇ ਬੱਚੇ ਆਪਣੇ ਮਾਤਾ-ਪਿਤਾ ਦੇ ਲਈ ਵੀ ਕਰ ਸਕਦੇ ਨੇ। ਤੇ ਜਾਂ ਫਿਰ ਸਾਧ ਸੰਗਤ ਜੀ, ਜਿਹੜੇ ਭੈਣ ਭਰਾ ਆਪਣੀ ਮਰਜ਼ੀ ਦੇ ਅਨੁਸਾਰ ਵਿਆਹ ਕਰਨਾ ਚਾਹੁੰਦੇ ਹੁੰਦੇ ਨੇ ਤੇ ਉਹਨਾਂ ਦੀ ਜੋ ਫੈਮਿਲੀ ਹੈ ਉਹਨਾਂ ਦੇ ਨਾਲ ਨਹੀਂ ਖੜਦੀ, ਮੇਰੇ ਕਹਿਣ ਦਾ ਭਾਵ ਕਿ ਫੈਮਿਲੀ ਜੋ ਨਹੀਂ ਮੰਨਦੀ, ਉਹਨਾਂ ਦੇ ਵਿਆਹ ਦੇ ਵਿੱਚ ਲਵ ਮੈਰਿਜ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਏ, ਉਹ ਵੀ ਇਹ ਉਪਾਅ ਨੂੰ ਕਰ ਸਕਦੇ ਨੇ। ਇਸ ਤੋਂ ਇਲਾਵਾ ਤੁਹਾਡੇ ਕਾਰੋਬਾਰ ਦੇ ਵਿੱਚ ਕੋਈ ਦਿੱਕਤ ਆ ਰਹੀ ਹੈ, ਤੁਹਾਡੀ ਜੌਬ ਦੇ ਵਿੱਚ ਆ ਰਹੀ ਹੈ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਮੁਸ਼ਕਲ ਹੈ, ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਕਰਨਾ ਕਿਵੇਂ ਆ, ਕਦੋਂ ਕਰਨਾ ਹੈ, ਕਿਸ ਵਿਧੀ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਅੱਗੇ ਸਾਂਝੀ ਕਰਾਂਗੇ। ਪਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਉਪਾਅ ਨੂੰ ਕਰਕੇ ਸਾਧ ਸੰਗਤ ਜੀ ਬਹੁਤ ਵੱਡੇ ਵੱਡੇ ਲੋਕਾਂ ਨੇ ਸਫਲਤਾ ਪ੍ਰਾਪਤ ਕੀਤੀ ਏ। ਤੇ ਇਸ ਉਪਾਅ ਨੂੰ ਸਾਧ ਸੰਗਤ ਜੀ ਇੱਕ ਵੀਰ ਨੇ ਕੀਤਾ ਸੀ ਕਿ ਜੋ ਉਹਨੇ ਕੰਮ ਸੋਚਿਆ ਵੀ ਨਹੀਂ ਸੀ, ਉਹ ਵੀ ਉਸ ਦਾ ਕੰਮ ਹੋ ਗਿਆ ਸੀ ਇਸ ਉਪਾਅ ਨੂੰ ਕਰਨ ਦੇ ਨਾਲ। ਇਸ ਉਪਾਅ ਨੂੰ ਸਾਧ ਸੰਗਤ ਜੀ ਤੁਸੀਂ ਲਗਾਤਾਰ 3 ਦਿਨ ਕਰਨਾ ਏ। ਦਿਨ ਕੋਈ ਵੀ ਹੋ ਸਕਦਾ ਏ, ਪਰ ਜਦੋਂ ਵੀ ਤੁਸੀਂ ਸ਼ੁਰੂ ਕਰੋ, ਮੰਨ ਲਓ ਕਿ ਤੁਸੀਂ ਸੋਮਵਾਰ ਨੂੰ ਸ਼ੁਰੂ ਕੀਤਾ ਹੈ ਤੇ ਸੋਮਵਾਰ, ਮੰਗਲਵਾਰ, ਬੁੱਧਵਾਰ 3 ਦਿਨ ਲਗਾਤਾਰ ਕਰਨਾ ਹੈ, ਵਿੱਚ ਨਾਗਾ ਨਹੀਂ ਪਾਉਣਾ।
ਤੇ ਇਸ ਉਪਾਅ ਨੂੰ ਸਾਧ ਸੰਗਤ ਜੀ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਕਰਨਾ ਹੈ। 3 ਦਿਨ ਲਗਾਤਾਰ ਕਰਨਾ ਹੈ ਬਿਨਾਂ ਨਾਗੇ ਦੇ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਕਰਨਾ ਹੈ। ਤੇ ਇਸ ਉਪਾਅ ਨੂੰ ਕਰਨਾ ਕਿਵੇਂ ਆ, ਉਸ ਨੂੰ ਕਰਨ ਦੇ ਲਈ ਸਾਨੂੰ ਆਪਣਾ ਚਾਹੀਦਾ ਇੱਕ ਸ਼ੂ। ਤੇ ਜੇਕਰ ਅਸੀਂ ਆਪਣੀ ਵਿਸ਼ ਪੂਰੀ ਕਰਨ ਦੇ ਲਈ ਇਹ ਉਪਾਅ ਕਰ ਰਹੇ ਹਾਂ ਤਾਂ ਸਾਧ ਸੰਗਤ ਜੀ ਸਾਨੂੰ ਆਪਣਾ ਸ਼ੂ ਹੀ ਚਾਹੀਦਾ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਕਿਸੇ ਫੈਮਿਲੀ ਮੈਂਬਰ ਦੇ ਲਈ ਕਰ ਰਹੇ ਹੋ ਤਾਂ ਉਸ ਦਾ ਸ਼ੂ ਹੋਵੇਗਾ। ਤੇ ਜੇਕਰ ਮਾਵਾਂ ਆਪਣੇ ਬੱਚਿਆਂ ਦੀ ਵਿਸ਼ ਪੂਰੀ ਕਰਨ ਦੇ ਲਈ ਇਹ ਉਪਾਅ ਕਰ ਰਹੀਆਂ ਨੇ ਤਾਂ ਉਹ ਬੱਚਿਆਂ ਦਾ ਹੀ ਸ਼ੂ ਲੈਣਗੀਆਂ। ਮੇਰੇ ਕਹਿਣ ਦਾ ਭਾਵ ਇਹ ਹੈ ਕਿ ਜਿਸ ਦੇ ਲਈ ਹੀ ਤੁਸੀਂ ਇਹ ਉਪਾਅ ਕਰ ਰਹੇ ਹੋ, ਸ਼ੂ ਉਸ ਦਾ ਹੀ ਹੋਣਾ ਚਾਹੀਦਾ ਹੈ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਤੁਸੀਂ ਚੌਕੜੀ ਮਾਰ ਕੇ ਨੀਚੇ ਬੈਠ ਜਾਣਾ ਹੈ ਤੇ ਸੱਜੇ ਹੱਥ ਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਇੱਕ ਚਮਚ ਨਮਕ ਲੈ ਲੈਣਾ ਹੈ। ਤੇ ਨਮਕ ਦੇ ਵਿੱਚ ਜਿੰਨੀ ਐਨਰਜੀ ਹੁੰਦੀ ਹੈ ਉਹ ਆਪਾਂ ਸਾਰੇ ਹੀ ਜਾਣਦੇ ਹਾਂ। ਤੇ ਤੁਸੀਂ ਜੋ ਆਪਣੇ ਸੱਜੇ ਹੱਥ ਦੀ ਤਲੀ ਦੇ ਉੱਪਰ ਨਮਕ ਪਾਇਆ ਏ ਸਾਧ ਸੰਗਤ ਜੀ, ਉਸ ਨਮਕ ਨੂੰ ਤੁਸੀਂ ਦੇਖਦੇ ਹੋਏ ਇਹ ਬੋਲਣਾ ਏ, ਉਹ ਨਮਕ ਦੀ ਐਨਰਜੀ। ਇਸ ਨੂੰ ਤੁਸੀਂ ਕਿਸੇ ਵੀ ਲੈਂਗੁਏਜ ਦੇ ਵਿੱਚ ਬੋਲ ਸਕਦੇ ਹੋ, ਹਿੰਦੀ ਦੇ ਵਿੱਚ, ਪੰਜਾਬੀ ਦੇ ਵਿੱਚ, ਇੰਗਲਿਸ਼ ਦੇ ਵਿੱਚ, ਜੋ ਵੀ ਤੁਹਾਨੂੰ ਲੈਂਗੁਏਜ ਆਉਂਦੀ ਏ ਉਸ ਲੈਂਗੁਏਜ ਦੇ ਵਿੱਚ ਹੀ ਤੁਸੀਂ ਇਸ ਨੂੰ ਬੋਲ ਸਕਦੇ। ਇਸ ਤਰ੍ਹਾਂ ਬੋਲਦੇ ਹੋਏ ਜੋ ਵੀ ਤੁਹਾਡੀ ਇੱਛਾ ਏ ਉਹ ਤੁਸੀਂ ਬੋਲ ਸਕਦੇ ਹੋ ਤੇ ਜੋ ਵੀ ਤੁਹਾਡੀ ਇੱਛਾ ਹੋਵੇਗੀ ਉਹ ਸਾਧ ਸੰਗਤ ਜੀ ਸੱਚੀ ਹੋਣੀ ਚਾਹੀਦੀ। ਤੇ ਉਪਾਅ ਸਾਧ ਸੰਗਤ ਜੀ ਤਾਂ ਹੀ ਅਸਰ ਕਰਦੇ ਨੇ ਜੇਕਰ ਅਸੀਂ ਭਾਵਨਾ ਦੇ ਨਾਲ ਤੇ ਆਪਣੇ ਦਿਲ ਤੋਂ ਇਹਨਾਂ ਨੂੰ ਕਰਦੇ ਹਾਂ। ਜੇਕਰ ਆਪਾਂ ਉੱਪਰਲੇ ਮਨੋਂ ਕਰਦੇ ਹਾਂ ਤੇ ਇਹ ਉਪਾਅ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਸਰ ਨਹੀਂ ਕਰਦੇ। ਇਸੇ ਤਰ੍ਹਾਂ ਸਾਧ ਸੰਗਤ ਜੀ ਤੁਸੀਂ ਨਮਕ ਦੇ ਵੱਲ ਦੇਖਦੇ ਹੋਏ ਇਹ ਬੋਲਣਾ ਹੈ ਕਿ ਇਹ ਨਮਕ ਦੀ ਐਨਰਜੀ, ਇਹ ਨਮਕ ਦੀ ਸ਼ਕਤੀ ਮੇਰੀ ਜੌਬ ਲੱਗ ਜਾਵੇ। ਤੇ ਜਾਂ ਫਿਰ ਇਸ ਤਰ੍ਹਾਂ ਸਾਧ ਸੰਗਤ ਜੀ ਕਿ ਇਹ ਨਮਕ ਦੀ ਐਨਰਜੀ ਮੇਰੇ ਬੱਚਿਆਂ ਦੀ ਜ਼ਿੰਦਗੀ ਸਫਲ ਹੋ ਜਾਵੇ, ਉਹਨਾਂ ਦੇ ਨੰਬਰ ਬਹੁਤ ਵਧੀਆ ਆਉਣ। ਇਸ ਤਰ੍ਹਾਂ ਸਾਧ ਸੰਗਤ ਜੀ ਜੋ ਵੀ ਤੁਹਾਡੀ ਇੱਛਾ ਹੈ ਉਹ ਤੁਸੀਂ ਨਮਕ ਨੂੰ ਦੇਖਦੇ ਹੋਏ ਇਸ ਤਰੀਕੇ ਦੇ ਨਾਲ ਤੁਸੀਂ ਬੋਲਣਾ ਹੈ। ਕਹਿਣ ਦਾ ਭਾਵ ਹੈ ਸਾਧ ਸੰਗਤ ਜੀ ਕਿ ਜੋ ਵੀ ਤੁਹਾਡੀ ਵਿਸ਼ ਹੈ ਉਸ ਨੂੰ ਤੁਸੀਂ ਮੰਗ ਸਕਦੇ ਹੋ, ਪਰ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਜਦੋਂ ਵੀ ਤੁਸੀਂ ਕੋਈ ਵੀ ਵਿਸ਼ ਮੰਗਣੀ ਹੈ ਤੇ ਉਹ ਇੱਕ ਹੀ ਹੋਣੀ ਚਾਹੀਦੀ। ਇੱਦਾਂ ਨਹੀਂ ਕਿ ਤੁਸੀਂ ਇੱਕ ਵਾਰ ਦੇ ਵਿੱਚ 4-5 ਇਕੱਠੀਆਂ ਵਿਸ਼ ਨੂੰ ਤੁਸੀਂ ਬੋਲੋ। ਇੱਕ ਵਿਸ਼ ਨੂੰ ਤੁਸੀਂ 3 ਦਿਨ ਲਗਾਤਾਰ ਕਰਨਾ ਹੈ ਤੇ 3 ਦਿਨ ਦੇ ਬਾਅਦ ਦੇ ਵਿੱਚ ਜਦੋਂ ਤੁਸੀਂ ਇਸ ਉਪਾਅ ਨੂੰ ਦੁਬਾਰਾ ਸ਼ੁਰੂ ਕਰੋਗੇ ਤਾਂ ਤੁਸੀਂ ਉਹ ਜੋ ਦੂਸਰੀ ਵਿਸ਼ ਹੋਵੇਗੀ ਉਹਨੂੰ ਤੁਸੀਂ 3 ਦਿਨਾਂ ਦੇ ਬਾਅਦ ਰਿਪੀਟ ਕਰ ਸਕਦੇ ਹੋ।
ਇਸ ਤਰ੍ਹਾਂ ਸਾਧ ਸੰਗਤ ਜੀ, ਆਪਣੀ ਵਿਸ਼ ਮੰਗਣ ਤੋਂ ਬਾਅਦ ਜੋ ਨਮਕ ਹੋਵੇਗਾ ਉਸ ਨੂੰ ਤੁਸੀਂ ਜੋ ਆਪਣਾ ਸ਼ੂ ਲਿਆ ਸੀ ਉਹਦੇ ਵਿੱਚ ਪਾ ਦੇਣਾ ਹੈ। ਤੇ ਸ਼ੂ ਦੇ ਵਿੱਚ ਨਮਕ ਪਾਉਣ ਤੋਂ ਬਾਅਦ ਦੇ ਵਿੱਚ ਜੋ ਅਸੀਂ ਇਹ ਉਪਾਅ ਕਰ ਰਹੇ ਹਾਂ, ਇਹ ਰਾਤ ਨੂੰ ਸੌਣ ਤੋਂ ਪਹਿਲਾਂ ਕਰਨਾ ਹੈ। ਤਾਂ ਸਾਧ ਸੰਗਤ ਜੀ, ਫਿਰ ਉਸ ਸ਼ੂ ਨੂੰ ਤੁਸੀਂ ਆਪਣੇ ਬੈੱਡ ਦੇ ਕੋਲ ਰੱਖ ਲੈਣਾ ਹੈ। ਧਿਆਨ ਰੱਖਣਾ ਕਿ ਬੈੱਡ ਦੇ ਕੋਲ ਹੀ ਸਾਧ ਸੰਗਤ ਜੀ ਉਸ ਨੂੰ ਰੱਖਿਓ, ਕਿਉਂਕਿ ਵਾਸਤੂ ਸ਼ਾਸਤਰ ਦੇ ਅਨੁਸਾਰ ਬੈੱਡ ਦੇ ਨੀਚੇ ਕੋਈ ਵੀ ਚੀਜ਼ ਨਹੀਂ ਰੱਖਣੀ ਚਾਹੀਦੀ। ਇਸ ਕਰਕੇ ਸ਼ੂ ਨੂੰ ਬੈੱਡ ਦੇ ਨੀਚੇ ਨਾ ਰੱਖਿਓ, ਬੈੱਡ ਦੇ ਕੋਲ ਰੱਖ ਲਿਓ। ਫਿਰ ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਦੂਸਰੇ ਦਿਨ ਤੁਸੀਂ ਇਹ ਉਪਾਅ ਨੂੰ ਰਿਪੀਟ ਕਰਨਾ ਹੈ ਤਾਂ ਸੇਮ ਹੀ ਉਸ ਜੁੱਤੇ ਦੇ ਵਿੱਚ ਨਮਕ ਤੁਸੀਂ ਪਾਉਣਾ ਹੈ ਤੇ ਉਹ ਨਮਕ ਨੂੰ ਦੇਖਦੇ ਹੋਏ ਇਸ ਤਰ੍ਹਾਂ ਆਪਣੀ ਵਿਸ਼ ਨੂੰ ਰਿਪੀਟ ਕਰਕੇ ਤੇ ਜੋ ਤੁਹਾਡਾ ਸ਼ੂ ਹੋਵੇਗਾ ਉਹਦੇ ਵਿੱਚ ਨਮਕ ਨੂੰ ਪਾ ਲੈਣਾ ਹੈ। ਸੇਮ ਇਸੇ ਹੀ ਤਰੀਕੇ ਦੇ ਨਾਲ ਤੁਸੀਂ ਆਪਣੀ ਵਿਸ਼ ਨੂੰ ਰਿਪੀਟ ਕਰਨਾ ਹੈ ਦੂਸਰੇ ਦਿਨ। ਲਗਾਤਾਰ 3 ਦਿਨ ਇਸੇ ਤਰ੍ਹਾਂ ਤੁਸੀਂ ਉਸ ਸ਼ੂ ਦੇ ਅੰਦਰ ਨਵਾਂ ਨਮਕ ਪਾਉਣਾ ਹੈ, ਨਵੇਂ ਨਮਕ ਦੇ ਨਾਲ ਉਪਾਅ ਕਰਨਾ ਹੈ। ਇਸੇ ਤਰ੍ਹਾਂ ਜਦੋਂ ਚੌਥਾ ਦਿਨ ਹੋਵੇਗਾ ਤੇ ਜਿਸ ਸ਼ੂ ਦੇ ਵਿੱਚ ਤੁਸੀਂ ਨਮਕ ਪਾਇਆ ਹੋਵੇਗਾ ਉਸ ਨੂੰ ਝਾੜ ਕੇ ਤੁਸੀਂ ਕਿਸੇ ਕਾਗਜ਼ ਦੇ ਉੱਪਰ ਨਮਕ ਨੂੰ ਸਾਰਾ ਕੱਢ ਲਓ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਸੀਂ ਇਸ ਨਮਕ ਨੂੰ ਕਿਸੇ ਬਰਤਨ ਦੇ ਵਿੱਚ ਕੱਢਿਆ ਹੈ ਤਾਂ ਤੁਸੀਂ ਸ਼ੰਖ ਦੇ ਵਿੱਚ ਉੱਪਰੋਂ ਪਾਣੀ ਚਲਾ ਕੇ ਜਲ ਪ੍ਰਵਾਹ ਵੀ ਕਰ ਸਕਦੇ ਹੋ ਤੇ ਜੇਕਰ ਤੁਸੀਂ ਕਿਸੇ ਪੇਪਰ ਦੇ ਉੱਪਰ ਕੱਢਿਆ ਹੈ ਤਾਂ ਇਸ ਨੂੰ ਤੁਸੀਂ ਕਿਤੇ ਬਾਹਰ ਜਾ ਕੇ ਮਿੱਟੀ ਦੇ ਵਿੱਚ ਵੀ ਤੁਸੀਂ ਦਬਾ ਕੇ ਆ ਸਕਦੇ ਹੋ। ਇੰਨਾ ਕਰਕੇ ਤੁਸੀਂ ਬਿਲਕੁਲ ਸਾਧ ਸੰਗਤ ਜੀ ਭੁੱਲ ਜਾਣਾ ਹੈ, ਆਪਣੇ ਦਿਮਾਗ ਦੇ ਵਿੱਚ ਇਹ ਨਹੀਂ ਲੈ ਕੇ ਆਉਣਾ ਕਿ ਮੈਂ ਉਹ ਉਪਾਅ ਕੀਤਾ ਸੀ ਤੇ ਮੈਨੂੰ ਉਸ ਦਾ ਕੋਈ ਫਲ ਨਹੀਂ ਮਿਲਿਆ। ਕਿਉਂਕਿ ਮੇਨ ਗੱਲ ਇਹ ਹੁੰਦੀ ਏ ਸਾਧ ਸੰਗਤ ਜੀ ਕਿ ਆਪਾਂ ਉਪਾਅ ਕਰ ਲੈਂਦੇ ਹਾਂ, ਉਪਾਅ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਇਹ ਸੋਚਦੇ ਰਹਿੰਦੇ ਹਾਂ ਕਿ ਸਾਨੂੰ ਕੋਈ ਫਰਕ ਹੀ ਨਹੀਂ ਪਿਆ, ਅਸੀਂ ਉਪਾਅ ਕੀਤਾ ਸੀ। ਫਿਰ ਸਾਡਾ ਜੋ ਜਿੰਨਾ ਪ੍ਰੋਸੈਸ ਚੱਲ ਰਿਹਾ ਹੁੰਦਾ ਹੈ, ਕਿਉਂਕਿ ਪਰਮਾਤਮਾ ਨੂੰ ਸਭ ਦਾ ਹੀ ਫਿਕਰ ਹੁੰਦਾ ਹੈ, ਜਿਵੇਂ ਆਪਣੇ ਬਾਕੀ ਦੇ ਸਾਰੇ ਕੰਮ ਤਾਂ ਹੋ ਰਹੇ ਹੁੰਦੇ ਨੇ, ਇਸ ਕਰਕੇ ਉਪਾਅ ਦਾ ਜੋ ਵੀ ਪ੍ਰੋਸੈਸ ਹੁੰਦਾ ਹੈ ਸਾਧ ਸੰਗਤ ਜੀ ਉਹ ਸ਼ੁਰੂ ਹੋ ਜਾਂਦਾ ਹੈ ਤੇ ਇਸ ਤਰ੍ਹਾਂ ਥੋੜ੍ਹਾ ਟਾਈਮ ਜ਼ਰੂਰ ਲੱਗਦਾ ਹੈ। ਇਸ ਕਰਕੇ ਆਪਣੇ ਮਨ ਦੇ ਵਿੱਚ ਸਬਰ ਸੰਤੋਖ ਹੋਣਾ ਚਾਹੀਦਾ ਹੈ। ਜਿੱਥੇ ਆਪਾਂ ਇਹ ਗੱਲ ਆਪਣੇ ਮਨ ਦੇ ਵਿੱਚ ਸੋਚਦੇ ਹਾਂ ਕਿ ਕੁਝ ਹੋ ਨਹੀਂ ਰਿਹਾ, ਤਾਂ ਸਾਧ ਸੰਗਤ ਜੀ ਉੱਥੇ ਐਨਰਜੀ ਘਟ ਜਾਂਦੀ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਇਸ ਉਪਾਅ ਨੂੰ ਜੇਕਰ ਤੁਸੀਂ ਕਰਦੇ ਹੋ ਤਾਂ ਇਹ ਸਾਰੀ ਜ਼ਿੰਦਗੀ ਤੁਹਾਡੇ ਕੰਮ ਆਵੇਗਾ। ਇਹ ਰੈਮਡੀ ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਹ ਤੁਹਾਡੇ ਲਈ ਸਾਰੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀ ਹੈ। ਮੇਰੇ ਕਹਿਣ ਦਾ ਭਾਵ ਹੈ ਕਿ ਇਸ ਉਪਾਅ ਨੂੰ ਕਰਨ ਦੇ ਸਮੇਂ ਜੋ ਵੀ ਤੁਸੀਂ ਵਿਸ਼ ਮੰਗੀਆਂ ਨੇ ਉਹ ਤੁਹਾਡੀਆਂ ਪੂਰੀਆਂ ਹੁੰਦੀਆਂ ਰਹਿਣਗੀਆਂ ਹਮੇਸ਼ਾ ਹੀ।
ਬਸ ਤੁਸੀਂ ਆਪਣੇ ਮਨ ਦੇ ਵਿੱਚ ਵਿਸ਼ਵਾਸ ਤੇ ਸ਼ਰਧਾ ਰੱਖਣੀ ਹੈ, ਭਾਵਨਾ ਰੱਖਣੀ ਹੈ। ਇਸ ਤੋਂ ਇਲਾਵਾ ਇੱਕ ਵਿਸ਼ ਮੰਗਣ ਤੋਂ ਬਾਅਦ ਦੇ ਵਿੱਚ 3 ਦਿਨ ਲਗਾਤਾਰ ਉਪਾਅ ਕਰਨ ਤੋਂ ਬਾਅਦ ਅਗਰ ਤੁਸੀਂ ਦੂਸਰੀ ਵਿਸ਼ ਮੰਗਣਾ ਚਾਹੁੰਦੇ ਹੋ ਤਾਂ ਤੁਸੀਂ ਚੌਥੇ ਪੰਜਵੇਂ ਦਿਨ ਜਾ ਕੇ ਉਸ ਵਿਸ਼ ਨੂੰ ਤੁਸੀਂ ਰਿਪੀਟ ਕਰ ਸਕਦੇ। ਇਹ ਬਹੁਤ ਹੀ ਚਮਤਕਾਰੀ ਉਪਾਅ ਹੈ ਤੇ ਬਸ ਇਸ ਗੱਲ ਦਾ ਧਿਆਨ ਰੱਖਿਓ ਕਿ ਜਿਸ ਦੇ ਲਈ ਤੁਸੀਂ ਇਸ ਉਪਾਅ ਨੂੰ ਕਰ ਰਹੇ ਹੋ, ਤੁਸੀਂ ਉਸ ਦਾ ਹੀ ਛੂਹ ਲੈਣਾ ਹੈ ਤੇ ਆਪਣੇ ਮਨ ਦੇ ਵਿੱਚ ਇਹ ਚੀਜ਼ ਨਹੀਂ ਲੈ ਕੇ ਆਉਣੀ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਪਤਾ ਨਹੀਂ ਮੈਨੂੰ ਫਲ ਮਿਲੇਗਾ ਜਾਂ ਨਾ ਮਿਲੇਗਾ, ਪਤਾ ਨਹੀਂ ਮੇਰਾ ਕੰਮ ਹੋਵੇਗਾ ਜਾਂ ਨਾ। ਜੇ ਇਸ ਤਰ੍ਹਾਂ ਨਾਲ ਆਪਾਂ ਉਪਾਅ ਜਾਂ ਕੋਈ ਵੀ ਕੰਮ ਕਰੀਏ ਤਾਂ ਸਾਧ ਸੰਗਤ ਜੀ ਉਸ ਦਾ ਸਾਨੂੰ ਫਾਇਦਾ ਨਹੀਂ ਹੁੰਦਾ। ਸੋ ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਇੱਕ ਛੋਟੀ ਜਿਹੀ ਉਪਾਅ ਦੀ ਵੀਡੀਓ ਜੋ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝਾ ਕੀਤਾ। ਨਮਕ ਦਾ ਇੱਕ ਛੋਟਾ ਜਿਹਾ ਉਪਾਅ ਜਿਸ ਨੂੰ ਕਰਨ ਦੇ ਬਹੁਤ ਹੀ ਚਮਤਕਾਰੀ ਫਾਇਦੇ ਨੇ। ਤੁਸੀਂ ਇੱਕ ਵਾਰ ਜ਼ਰੂਰ ਕਰਕੇ ਦੇਖਿਓ, ਤੁਹਾਨੂੰ ਇਸ ਉਪਾਅ ਦਾ ਫਲ ਜ਼ਰੂਰ ਮਿਲੇਗਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤਾਂ ਜੋ ਕਿ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕੇ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਹ ਸਾਧ ਸੰਗਤ ਜੀ ਕੋਈ ਵਹਿਮ ਭਰਮ ਨਹੀਂ, ਕੋਈ ਜਾਦੂ ਟੂਣਾ ਨਹੀਂ, ਇਹ ਆਪਣੇ ਘਰ ਦੀ ਪ੍ਰੋਬਲਮ ਲਈ ਇੱਕ ਛੋਟਾ ਜਿਹਾ ਜਾਣਕਾਰੀ ਦੇ ਤੌਰ ਤੇ ਉਪਾਅ ਜਿਸ ਨੂੰ ਕਰਨ ਦੇ ਨਾਲ ਆਪਾਂ ਨੂੰ ਫਾਇਦਾ ਹੋ ਸਕਦਾ ਹੈ। ਤੁਸੀਂ ਜ਼ਰੂਰ ਕਰਕੇ ਦੇਖਿਓ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਸੋ ਸਾਧ ਸੰਗਤ ਜੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜਨਾ, ਆਪਣੇ ਬੱਚਿਆਂ ਨੂੰ ਵੀ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜਿਓ ਤੇ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਸਾਧ ਸੰਗਤ ਜੀ ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।